ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਆਪਣਾ ਦੂਸਰਾ ਕੰਮ ਨਿਬੜ ਗਿਆ, ਹੁਣ ਧਰਦੇ ਹਾਂ ਜੀ ਬਾਥਰੂਮਾਂ ਦੀ ਨਿਉ। ਤੇ ਆਪਣੇ ਕੋਲੋਂ ਮਿਸਤਰੀ ਨੇ ਮੰਗਿਆ ਗੁੜ ਤੇ ਤੇਲ, ਉਹ ਆਪ ਮੱਥਾ ਟੇਕਣਗੇ। ਮੈਨੂੰ ਨਹੀਂ ਪਤਾ ਇਸ ਬਾਰੇ ਵੀ ਕਿਵੇਂ ਕੋਈ ਮੱਥਾ ਟੇਕਦੇ ਆ ਜਾਂ ਕੀ ਕਰਦੇ। ਅਸੀਂ ਉਹਨਾਂ ਨੇ ਕਿਹਾ ਵੀ ਸਾਨੂੰ ਇਹ ਸਮਾਨ ਲਿਆ ਦਿਓ ਤੇ ਆਪਾਂ ਦੇ ਦਿੰਦੇ ਹਾਂ ਜੀ। ਤੇ ਉਹ ਆਪਦੇ ਹਿਸਾਬ ਨਾਲ ਕਰਨਗੇ। ਸਾਨੂੰ ਅਸੀਂ ਕਦੇ ਵੀ ਜਿਵੇਂ ਪਹਿਲਾਂ ਪਿੰਡ ਵੀ ਕੋਠੀ ਪਾਈ ਆ, ਸਾਨੂੰ ਨਹੀਂ ਪਤਾ ਵੀ ਕੀ ਇੱਦਾਂ ਹੀ, ਨਾ ਹੀ ਸਾਡੇ ਇਹ ਵਿਚਾਰ ਕਰਨ ਦਿੰਦੇ ਨੇ। ਮਿਸਤਰੀ ਦਾ ਹੁਕਮ ਹੈ, ਆਪਾਂ ਮੰਨੀ। ਚਲੋ ਜੀ, ਆਪਾਂ ਦਿਖਾਉਂਦੇ ਹਾਂ। ਪਿੰਦਰ ਦਾ ਟਿਊਸ਼ਨ ਦਾ ਟਾਈਮ ਹੋ ਗਿਆ, 3:45 ਹੋ ਗਏ, ਨਹਾਉਣ ਲੱਗ ਗਿਆ, ਸਵੇਰ ਦਾ ਲੱਗਿਆ ਵਿਚਾਰਾ। ਮੱਝਾਂ ਆਪਾਂ ਬੰਨ੍ਹਤੀਆਂ, ਬੜੀ ਮੁਸ਼ਕਲ ਨਾਲ ਟਪਾਈਆਂ ਨੇ ਇੱਥੋਂ ਮੱਝਾਂ। ਲੈ ਵੀ। ਬਣਾ ਨੈਬੀ ਤਾਂ ਕੌਲੇ ਨਹੀਂ ਫਰਾਈ ਬਣਾਤਾ। ਹੈ ਨੈਬੀ? ਹੈਗੇ ਨੇ ਜੀ। ਠੋਲੂ ਇੱਥੇ ਹੀ ਪਿਆ ਰਹੂ, ਇਹ ਵਿਚਾਰਾ ਹੋ ਜੂਗਾ, ਖਪਤ ਹੋ ਜੂਗਾ। ਹੈਂ, ਗਲਦਾ ਨਹੀਂ। ਕਿੰਨਾ ਕੌਲੇ ਨੇ ਕੰਮ। ਸੈਫੀ ਤੇ ਦੇਖੀ, ਸੈਫੀ ਨੂੰ ਐ ਮੈਂ ਗੁੜ ਖਾਊਂਗਾ। ਧਰ ਦੋ, ਚੱਲ ਕੋਈ ਨਾ, ਧਰ ਦੋ।
ਵਿੱਚ
ਖੜ ਜਾ, ਮੈਂ ਧਰ ਦੇਣਾ, ਨਹੀਂ ਰੱਖਣਾ।
ਦੇਖ, ਦੇਖ। ਆਓ, 10 ਦਾ ਲੈ ਲਾ।
ਨੈਬੀ 10 ਲੈ ਲੂ। ਚੱਲ ਇਹ 10 ਨੈਬੀ ਨੂੰ ਦੇ ਦੋ। ਚੱਲ ਆ ਨੈਬੀ ਨੂੰ ਦੇ ਦੋ 10। ਪੰਜ ਵਿਆਜ ਦੇ ਬਣ ਗਏ ਨੈਬੀ ਨੂੰ।
ਵਾਹਿਗੁਰੂ।
ਉਧਰ ਗਈ। ਲੈ ਲੈ। ਪਹਿਲਾਂ ਸੈਫੀ ਨੂੰ ਲੈ। ਕਿੱਧਰ ਗਈ? ਅੰਦਰ ਵਗ ਗਈ। ਚਲੋ ਜੀ, ਟਾਈਮ 1 ਵੱਜ ਗਿਆ, ਚਾਹ ਪਾਣੀ ਦਾ ਆਪਣਾ ਨਿਬੜ ਗਿਆ। ਸਵੇਰੇ ਮੈਂ ਪਾਰਸਲ ਪੈਕ ਕਰ ਲਏ, ਮੈਨੂੰ ਐਂ ਤੀ ਵੀ ਸਰਦਾਰ ਜੀ ਲਾ ਕੇ ਆਉਣਗੇ, ਉਹਨਾਂ ਕੋਲੇ ਕੰਮ ਜ਼ਿਆਦਾ ਹੋ ਗਿਆ, ਉਹਨਾਂ ਤੋਂ ਜਾਇਆ ਨਹੀਂ ਗਿਆ। ਹੁਣ ਮੈਂ ਆਪ ਜਾਣਾ ਪੈਣਾ। 1 ਘੰਟੇ 'ਚ ਵਾਪਸ ਮੁੜ ਕੇ ਆਉਣਾ, ਦੁਪਹਿਰ ਦੀ ਰੋਟੀ ਨੂੰ 2 ਵਜੇ ਨੇ।
ਪਹਿਲਾਂ ਮੈਂ ਬੈਠੀ ਸੀ ਵੀ ਚਲੋ ਵਗ ਜਾਣਗੇ 1 ਕੁ ਵਜੇ, ਉਹਨਾਂ ਦਾ ਥੋੜ੍ਹਾ ਜਿਹਾ ਹੁਣ ਕੰਮ ਜ਼ਿਆਦਾ ਹੈ, ਜਾਇਆ ਨਹੀਂ ਜਾਣਾ। ਫੇਰ ਅੱਜ ਮੌਸਮ ਜਿਹਾ ਥੋੜ੍ਹਾ ਜਿਹਾ ਹੋਇਆ ਪਿਆ, ਨਹੀਂ ਪਤਾ ਧੁੰਦ ਧੰਦ ਪੈਣ ਲੱਗ ਜੇ, ਬਹੁਤ ਔਖਾ ਹੋ ਜਾਂਦਾ ਫਿਰ। ਹੁਣ ਜਿੰਨੇ ਕੁ ਪਾਰਸਲ ਰੈਡੀ ਨੇ ਆਪਾਂ ਲਾ ਆਈਏ ਬਸ, ਜਾਂ ਆਪਾਂ ਨੇ ਇੱਕ ਵਰਕ ਵਾਲੇ ਨੂੰ ਸੂਟ ਫੜਾ ਕੇ ਆਉਣੇ ਨੇ। ਇੰਨਾ ਕੁ ਦੋ ਤਿੰਨ ਕੰਮ ਜੇ ਨੇ ਅੱਜ ਫਟਾਫਟ ਕਰੀਏ। ਆਹ ਸਕੂਟਰੀ ਤੇ ਉਹ ਮਾਰਾਂ ਸੈਲਫ ਨੂੰ ਵੀ ਗਰਮ ਕਰ ਲਈਏ। ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਪਣੇ ਨਿਉਆਂ ਭਰੀਆਂ ਗਈਆਂ ਬਾਥਰੂਮਾਂ ਦੀਆਂ। ਲੰਘ ਜੂ ਇੱਥੇ, ਲੰਘ ਜੂ ਨਾ ਵੀ। ਚੱਕ ਤੇਰੇ ਇਸ ਨਾ ਵੀ ਉਹ ਨਵੀਆਂ ਇੱਟਾਂ ਦੀ ਹੈ। ਚੱਲ ਨਿਉਆਂ 'ਚ ਪੁਰਾਣੀਆਂ ਪੁਰਾਣੀਆਂ ਦਾ ਸਰ ਗਿਆ।
ਉਹਦਾ ਇੱਕ ਤਾਂ ਮੁੰਡਾ ਦਵਾਈਆਂ ਵਾਲਾ ਦਾ ਵਗ ਜਾਂਦਾ ਹੁੰਦਾ।
ਕੈ ਵਜੇ?
ਉਹਦਾ 1-1:30 ਵਜੇ ਵਗ ਜਾਂਦਾ ਮੁੰਡਾ।
ਦੂਜਾ?
ਦੂਜਾ ਜਾਊਗਾ 4 ਵਜੇ।
ਉਹਨੂੰ ਫੋਨ ਕਰਦੀ, ਮੈਂ ਦੁਕਾਨ ਤੇ ਫੜਾਇਆ ਹੂੰ, ਉੱਥੋਂ ਫੜ ਕੇ ਲੈ ਜੂ।
ਫਿਰ ਉਹ ਕੀ ਨਾਮ ਉਹਨਾਂ ਦਾ?
ਡੈਰੀ ਵਾਲੇ ਨੇ।
ਦੁੱਧ ਵਾਲੀ ਡੈਰੀ ਆ?
ਵੇਰਕਾ ਦੀ।
ਪੈਟਰੋਲ ਲੈ ਜਾ, ਉਹਨੂੰ ਪੈਟਰੋਲ ਪਵਾ ਕੇ ਲਿਆ ਦੇ 100 ਦਾ, 200 ਦਾ ਪਵਾ ਦੇ।
ਸੀਸੀ ਹੋ ਲੈ, ਬੋਤਲ ਲੈ ਕੇ ਜਾਣੀ ਪਊ ਫਿਰ। ਬੋਤਲ ਪਾਣਾ। ਕੋਈ ਨਹੀਂ। ਆਪਣੇ ਮੰਜੇ ਦੇ ਕੱਪੜੇ ਧੁੱਪੇ ਸਿੱਟੇ ਹੋਏ ਨੇ। ਅਸੀਂ ਕੋਟੀਆਂ ਕਾਟੀਆਂ ਅੱਜ ਕੱਢੀਆਂ ਨੇ, ਜਮਾ ਪਾਲੇ ਮਰ ਰਹੇ ਤੀ ਸਾਰੇ। ਮੇਰੀ ਤਾਂ ਇੱਕੋ ਹੀ ਕੋਟੀ ਤੀ ਬਾਹਰੇ ਆ ਵੀ, ਮੈਂ ਅੱਜ ਹੀ ਕੱਢੀ ਹੈ ਸਵੇਰੇ, ਹੁਣ ਆਈਂ ਪਾ ਲਈ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ, ਆ ਕੇ ਮਿਲਦੇ ਹਾਂ। ਕੰਮ ਇੱਕ ਦਿਨ ਛੋਟੇ ਹੋ ਗਏ ਤੇ ਇੱਕ ਹੁਣ ਤੋਂ ਕੰਮ ਜ਼ੋਰ ਦਾ ਸੂਟਾਂ ਦਾ, ਕਿਉਂ ਸੀਜ਼ਨ ਵਿਆਹ ਵੂਹ ਆ ਰਹੇ ਨੇ, ਉਦੋਂ ਤੱਕ ਤਿਆਰ ਕਰਨੇ ਨੇ। ਆਪਾਂ ਨੇ ਪਾਰਸਲਾਂ ਦਾ ਲਿਫਾਫਾ ਭਰ ਕੇ ਧਰ ਲਿਆ ਮੂਹਰੇ। ਮੈਂ ਸਟਾਲ ਲੈ ਕੇ ਜਾਵਾਂ ਕਿ ਸੌਲ? ਸਟਾਲ ਕਿੱਥੇ ਛੋਟਾ? ਸਕੂਟਰੀ ਤੇ ਸਟਾਲ ਹੀ ਲੋਟ ਆਊਗਾ। ਨਹੀਂ। ਪਤਾ ਨਹੀਂ ਐਤਕੀ ਮੈਨੂੰ ਕੀ ਹੋ ਗਿਆ, ਮੈਥੋਂ ਬੂਟ ਪਾ ਕੇ ਤੁਰਿਆ ਹੀ ਨਹੀਂ ਜਾਂਦਾ। ਆਹ ਦੇਖੋ ਜੀ, ਇੱਥੇ ਕੀ ਕੁਛ ਹੋਇਆ ਪਿਆ, ਖਲਾਰਾ ਪਿਆ ਪਿਆ ਵਿੱਚ ਦੀ। ਬਸ ਭੱਜ ਨੱਠ ਕੇ ਵੀਡੀਓ ਅਪਲੋਡ ਕਰ ਦਿੰਦੇ ਆ, ਜਾਂ ਜਿਹੜੇ ਜ਼ਰੂਰੀ ਸੂਟ ਹੁੰਦੇ ਨੇ ਉਹ ਕਰ ਲੈਂਦੇ ਆ, ਬਾਕੀ ਫੇਰ ਕੰਮ ਉੱਥੇ ਹੀ ਰਹਿ ਜਾਂਦਾ। ਚਲੋ ਜੀ, ਆਪਾਂ ਆ ਕੇ ਮਿਲਦੇ ਹਾਂ ਹੁਣ।
ਉਰੇ ਪਹਿਲਾਂ ਸਾਫ਼ ਕਰ ਲਈਏ ਰੇਤਾ ਜਿਹਾ।
ਉਹ ਤੋਂ ਪਹਿਲਾਂ ਮੈਂ ਮਿੰਟ ਜਦੋਂ ਤੀ
ਉਹ ਕਾਲਾ ਹੋ ਜਾਂਦਾ। ਐ ਠੀਕ ਆ। ਆ ਹੁਣ ਲੈ ਜੂ ਰੇਤਾ ਮਾੜਾ ਮਾੜਾ ਵਿੱਚੋਂ। ਉਹ ਤਾਂ ਲੱਗ ਜਾਣੇ ਅੰਦਰ ਅੰਦਰ, ਰੇਤਾ ਪਈ ਆ।
ਇਹ ਬੁਰਸ਼ ਮਾਰਦੇ।
ਹਾਂ।
ਇੰਨੇ ਕੁ ਨਾਲ ਤਾਂ ਕਾਇ ਰੱਖ ਕਰਦੇ ਜੀ।
ਦੋ ਲੱਗ ਗਏ।
ਦੋ ਲੱਗੇ।
ਆ ਚੱਕੀ।
ਹੈਲੋ। ਹਾਂ ਬਲਜੀਤ। ਨਾ, ਮੈਂ ਘਰੇ ਹੀ ਆ ਹਜੇ। ਆਪਦੇ ਆਪਦੇ, ਹਾਂ। ਨਾ, ਅੱਜ ਗਿਆ ਨਹੀਂ। ਕੰਮ ਦੀ ਹੈ।
ਫੋਨ ਪੁੱਛ ਲੈ, ਫੜਾ ਗਿਆ ਕਰ।
ਰਾਤ ਆ ਗਈ।
ਜ਼ਿਆਦਾ ਬਸ ਚੜ ਗਿਆ ਇਹ। ਆ ਤੂੰ ਐ ਕਰ, ਉੱਥੇ ਲੈ ਕੇ ਜਾ।
ਕੀ ਨਾਮ ਉਹਦਾ ਮੁੰਡੇ ਦਾ?
ਚਮਕੌਰ ਡੈਰੀ ਵਾਲਾ, ਵੇਰਕਾ ਡੈਰੀ ਵਾਲਾ ਉਹਦੇ ਅੰਦਰਲੇ ਗੁਰੂ ਘਰ ਕੋਲ। ਪਿੰਦਰਾ, ਉਰੇ ਆ।
ਫੜਾ ਗਿਆ। ਉਹ ਚਮਕੌਰ ਆ ਅੰਦਰਲੇ ਗੁਰਦੁਆਰੇ ਡੈਰੀ ਆ ਉਹਦੀ। ਵੇਰਕਾ ਵੇਰਕਾ ਦੀ ਡੈਰੀ ਆ ਉਹਦੀ ਮੁੰਡੇ ਦੀ। ਹਾਂ, ਫੜਾ ਜੂਗਾ ਜੀ। ਠੀਕ। ਬਸ ਇਹ ਲੈਤਾ ਉਹਨਾਂ ਨੇ। ਹਾਂ, ਆਪਾਂ ਉਹਦਾ ਆਨਲਾਈਨ ਕਰਦੇ ਆ।
ਕਸੀ ਨਾਲ ਪੱਟਦੇ ਨੇ, ਮੈਂ ਤਾਂ ਡੈਡੀ ਉੱਥੇ ਉਹ ਕਰ ਦੂੰ।
ਠੀਕ।
ਚਲੋ ਜੀ, ਆਪਾਂ ਇਹ ਇੱਟਾਂ ਮੈਂ ਨਾਲ ਲੱਗ ਕੇ ਪਿੰਦਰ ਲਾਇਆ ਨਾਲ, ਤੇ ਉਧਰ ਆਪਣਾ ਦਿਹਾੜੀਆ ਤੇ ਮਿਸਤਰੀ ਲਾ ਦੇਣਗੇ। ਇੱਕ ਵਿਚਾਲਲੀ ਨਿਉ ਭਰਨ ਲੱਗੇ ਹੋਏ ਨੇ ਇੱਧਰ। ਹੁਣ ਤਾਂ ਵੈਸੇ ਭਰੀਆਂ ਗਈਆਂ ਇੱਕ ਵਾਰ ਤਾਂ, ਇਹ ਉੱਪਰ ਵਾਲੇ ਰਦੇ ਰਹਿੰਦੇ ਨੇ ਜਿੰਨਾ ਆਪਾਂ ਫਰਸ਼ ਉੱਚਾ ਚੱਕ ਕੇ ਲਾਉਣਾ। ਇਹ ਪੁਰਾਣੀਆਂ ਇੱਟਾਂ ਨੇ ਜਿਹੜੀਆਂ ਸਾਰੀਆਂ ਆਪਾਂ ਇਹ ਮਿੱਟੀ ਦੇ ਅੰਦਰ ਆਉਣੀਆਂ ਨੇ ਜਿਹੜੀਆਂ ਫਰਸ਼ ਦੇ ਨੀਚੇ, ਉੱਥੇ ਪਾਵਾਂਗੇ। ਪਹਿਲਾਂ ਉੱਧਰੋਂ ਨਵੀਆਂ ਹੀ ਲਾਉਣ ਲੱਗ ਗਏ ਤੇ ਫਿਰ ਮੈਂ ਕਿਹਾ ਇਹਨਾਂ ਦਾ ਕੀ ਕਰਾਂਗੇ, ਬਾਅਦ ਚੋਂ ਬਚ ਜਾਣਗੀਆਂ। ਫਿਰ ਇਹ ਧਰਨ ਨੂੰ ਥਾਂ ਨਹੀਂ ਹੁੰਦਾ, ਇੱਥੇ ਸੱਪ ਸਲੂੰਡੇ ਵੜ ਵੜ ਬੈਠੀ ਜਾਂਦੇ ਨੇ। ਇਸ ਕਰਕੇ ਹੁਣ ਆਪਾਂ ਥੋੜ੍ਹੀ ਜਿਹੀ ਖੇਚਲਾ ਤਾਂ ਹੋਊਗੀ, ਸਾਫ਼ ਕਰਕੇ ਧੋ ਕੇ ਇਹਨਾਂ ਨੂੰ ਸਾਰੀਆਂ ਇੱਟਾਂ ਆਪਾਂ ਨਿਉਆਂ 'ਚ ਪਾ ਦਾਂਗੇ। ਕੁਛ ਪਹਿਲਾਂ ਉੱਥੋਂ ਪੱਟ ਲਈਆਂ ਮਸ਼ੀਨ ਕੋਲੋਂ। ਤੇ ਚਲੋ ਜੀ, ਇੱਥੋਂ ਬਸ ਹੁਣ ਆਪਣਾ ਇੱਟਾਂ ਦਾ ਕੰਮ ਸਾਰਾ ਨਿਬੇੜਾਂਗੇ। ਪਹਿਲਾਂ ਇਹਨਾਂ ਨੂੰ ਉੱਧਰ ਸਿੱਟਦੇ। ਇਹਨਾਂ ਨੂੰ।
ਹੋਰ ਇਹ ਮਸਾਲਾ ਨਹੀਂ ਕਰਦਾ।
ਅਹੀ ਜੀ ਕਹੀ ਜੀ ਮਿੱਟੀ ਹੈ, ਪਾਣੀ ਮਾਰੇ ਤੋਂ ਲਹਿ ਜੂਗੀ। ਪੰਜਾਬ 'ਚ ਮੈਨੂੰ ਲੱਗਦਾ 20-30 ਵਾਰ ਇੱਟਾਂ ਪੱਟੀਆਂ ਜਾ ਰਹੀਆਂ ਨੇ, ਕਿਤੇ ਚਿਣਤੀਆਂ, ਕਿਤੇ ਪੱਟ ਲਈਆਂ। ਚਲੋ ਜੀ, ਇਹ ਇੱਟਾਂ ਪੱਟ ਕੇ ਆਪਾਂ ਲਾਵਾਂਗੇ ਜੀ ਨੀਹਾਂ 'ਚ ਪਾਈ ਜਾਂਦੇ ਨੇ। ਇਹ ਵਧੀਆ ਇੱਟਾਂ ਨੇ, ਮਸਾਲਾ ਨਹੀਂ ਲੱਗਿਆ ਹੋਇਆ, ਬਸ ਸਾਫ਼ ਕਰਕੇ ਇੱਦਾਂ ਹੀ ਪੈ ਗਈਆਂ ਸਾਰੀਆਂ। ਤੇ ਟਾਈਮ 4:15 ਹੋ ਗਏ, ਮੈਂ ਪਟਾਤੀਆਂ ਨਾਲ ਫਟਾਫਟ, ਮੋਟਾ ਮੋਟਾ ਰੇਤਾ ਲਾਤਾ। ਇੱਧਰ ਹੁਣ ਆਪਾਂ ਭਾਂਡੇ ਮਾਂਜਦੇ ਹਾਂ। ਚਾਹ ਪੀ ਕੇ ਹਟੇ ਤੇ ਬੂ ਮੇਰੀ ਚਾਹ ਲੰਘੀ, ਮੈਂ ਉਧਰ ਲੱਗ ਗਈ, ਇੱਥੇ ਐਂ ਪਈ ਰਹਿ ਗਈ। ਚਲ ਹੁਣ ਤਾਂ ਮੱਝਾਂ ਨੂੰ ਪਾ ਦਾਂਗੇ। ਤੇ 4:30 ਹੋ ਗਏ, ਹੁਣ ਬਾਜ਼ਾਰ ਭਾਂਡਿਆਂ ਦਾ ਲੱਗਿਆ ਪਿਆ, ਬਾਅਦ ਮਟਰ ਕੱਢਣੇ ਨੇ ਆਪਾਂ, ਦਾਲ ਬਣਾਉਣੀ ਹੈ। ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।